ਹੈਲੋ ਜੀ, ਜੈ ਸ਼੍ਰੀ ਸ਼ਾਮ ਜੀ। ਕੀ ਹਾਲ ਚਾਲ ਨੇ? ਸ਼ਾਮ ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖਣ, ਤੰਦਰੁਸਤ ਰੱਖਣ। ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਵਲੌਗ 'ਚ ਤੇ ਮੇਰੇ ਚੈਨਲ ਦਾ ਨਾਮ ਹੈਗਾ ਮੀਨੂ ਰਾਜ ਵਲੌਗ। ਚਲੋ ਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਕਾਕੇ ਦੇ ਛਿੱਤਰਾਂ ਤੋਂ। ਇਹ ਕਹਿੰਦਾ, "ਮੰਮਾ, ਐਸੇ ਸ਼ੁਰੂਆਤ ਕਰੋ, ਐਸੇ ਸ਼ੁਰੂਆਤ ਕਰੋ ਮੇਰੇ ਥੱਪੜ ਮਾਰ ਕੇ।" ਤਾਂ ਮੈਂਨੇ ਕਰ ਦੀ, ਠੀਕ ਹੈ ਜੀ। ਤੇ ਤੁਹਾਨੂੰ ਸਾਰਿਆਂ ਨੂੰ ਸ਼ੁਰੂਆਤ ਕਿਹੋ ਜਿਹੀ ਲੱਗੀ ਹੈ, ਦੱਸਿਓ। ਅੱਜ ਸਾਰਾ ਦਿਨ ਇਹ ਘਰੇ ਰਹੇਗਾ ਔਰ ਮੇਰੇ ਤੋਂ ਪਿਟੇਗਾ, ਕਿਉਂਕਿ ਇਹ ਸੁਬਹ ਉੱਠਿਆ ਨਹੀਂ, ਸਕੂਲ ਗਿਆ ਨਹੀਂ ਔਰ ਇਹ ਅੱਜ ਮੇਰੇ ਤੋਂ ਖਾਏਗਾ ਮਾਰ। ਤੇ ਸਾਰਾ ਵਲੌਗ ਤੁਸੀਂ ਵਾਚ ਕਰਨਾ, ਇਹਦੇ ਕਿਹੜੀ ਕਿਹੜੀ ਗੱਲ ਤੇ ਕਿਵੇਂ ਕਿਵੇਂ ਮਾਰ ਪੈਂਦੀ ਆ, ਠੀਕ ਹੈ ਜੀ। ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਕਿ ਇਹਦੇ ਮਾਰ ਸਹੀ ਪਈ ਜਾਂ ਗਲਤ ਪਈ। ਇਹ ਬਹੁਤ ਸ਼ਰਾਰਤ ਕਰਦਾ ਆ। ਤੁਸੀਂ ਬਣੇ ਰਹੋ ਵਲੌਗ ਦੇ ਨਾਲ ਤੇ ਅੱਜ ਇਹਦੇ ਦੇਖਿਓ ਛਿੱਤਰਾਂ ਦੀ ਮਾਰ, ਕਾਕੇ ਦੇ ਛਿੱਤਰਾਂ ਦੀ ਮਾਰ। ਹਾਂਜੀ, ਮੈਂ ਨਹਾ ਧੋ ਕੇ ਹੋ ਚੁੱਕੀ ਹਾਂ ਰੈਡੀ ਤੇ ਅੱਜ ਮੈਂ ਪਾਇਆ ਹੈ ਯੈਲੋ ਗ੍ਰੀਨ ਵਾਲਾ ਸੂਟ ਤੇ ਕੰਮ ਸਾਰੇ ਆਪਣੇ ਹੋ ਗਏ ਆ। ਬੱਚੇ ਖਾ ਰਹੇ ਆ ਖਾਣਾ ਤੇ ਮੈਂ ਚੱਲੀ ਹੈਗੀ ਆ ਮੰਦਰ ਪੂਜਾ ਕਰਨ ਤੇ ਜਲ ਮੈਂ ਲੈ ਲਿਆ ਹੈਗਾ ਆ। ਦੇਖੋ, ਕੱਚਾ ਦੁੱਧ ਤੇ ਜਲ ਆਪਾਂ ਲੈ ਲਿਆ ਆ। ਹੁਣ ਆਪਾਂ ਚੱਲਦੇ ਹੈਗੇ ਆ ਮੰਦਰ ਤੇ ਖਾਣਾ ਖਾ ਲਾ ਕਾਕੇ, ਮੈਂ ਆਈ ਚ ਮੰਦਰ ਜਾ ਕੇ। ਹਾਂਜੀ, ਆ ਗਏ ਮੰਦਰ। ਕਰੋ ਮੇਰੇ ਭੋਲੇਨਾਥ ਜੀ ਦਰਸ਼ਨ। ਜੈ ਭੋਲੇ ਬਾਬਾ, ਜੈ ਨੰਦੀ ਜੀ ਮਹਾਰਾਜ, ਜੈ ਹੋ ਸ਼ਿਵ ਪਰਿਵਾਰ, ਜੈ ਹੋ ਗਣੇਸ਼ ਜੀ ਮਹਾਰਾਜ, ਜੈ ਹੋ ਰਾਧਾ ਕ੍ਰਿਸ਼ਨ ਜੀ, ਜੈ ਹੋ ਮੇਰੇ ਠਾਕੁਰ ਜੀ, ਜੈ ਹੋ ਬਾਲਾ ਜੀ ਮਹਾਰਾਜ, ਜੈ ਹੋ, ਜੈ ਹੋ ਭੋਲੇਨਾਥ। ਓਮ ਨਮः ਸ਼ਿਵਾਯ, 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 ਓਮ ਸ਼ਿਵਾਯ, ਓਮ ਨਮः ਸ਼ਿਵਾਯ, ਓਮ ਨਮः ਸ਼ਿਵਾਯ, ਓਮ ਨਮः ਸ਼ਿਵਾਯ, ਓਮ ਨਮः ਸ਼ਿਵਾਯ। ਕੀੜੇ ਬਹੁਤ ਨੇ। ਓਮ ਨਮः ਸ਼ਿਵਾਯ, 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 ਓਮ ਨਮः ਸ਼ਿਵਾਯ। ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਕ੍ਰਿਸ਼ਨ।
देवा, माता जाकी पार्वती पिता महादेव। एक दंत दयावंत चार भुजाधारी, माथे पर तिलक सोहे मूसे की सवारी। पान चढ़े फूल और चढ़े मेवा, लड्डुअन का भोग लगे करे सेवा। जय गणेश जय गणेश जय गणेश देवा, माता जाकी पार्वती पिता बिहारी। जय गणेश जय गणेश गणेश देवा, माता जाकी पार्वती पिता महा। बोलो गणपति महाराज की जय। जय हो, जय हो, जय हो सालासर दरबार की जय, साचे दरबार की जय, साचे दरबार की जय। ਜੈ ਜੈ ਹੋ ਪ੍ਰਭੂ, ਕਿਰਪਾ ਕਰ, ਕਮਾਈ 'ਚ ਬਰਕਤ ਪਾਣਾ ਬਾਬਾ ਜੀ, ਸੁੱਖ ਸਮਰਿੱਧੀ ਦੇਣਾ, ਭੁੱਲ ਚੁੱਕ ਕਰਨਾ। ਜੈ ਹੋ। ਹਾਂਜੀ, ਪੂਜਾ ਆਪਣੀ ਹੋ ਗਈ ਸੀਗੀ ਤੇ ਹੁਣ ਆਪਾਂ ਕਰਨ ਲੱਗੇ ਹੈਗੇ ਨਾਸ਼ਤਾ। ਨਾਸ਼ਤੇ ਦੇ ਵਿੱਚ ਹੈਗੇ ਨਮਕ ਮਿਰਚ ਵਾਲੇ ਪਰੌਂਠੇ ਤੇ ਭਿੰਡੀ ਦੀ ਸਬਜ਼ੀ, ਜਿਹੜੀ ਕਿ ਮੈਂ ਰਾਤ ਬਣਾਈ ਸੀ, ਬਚ ਗਈ ਸੀ। ਹੁਣ ਆਪਾਂ ਨਾਸ਼ਤਾ ਇਹਦੇ ਨਾਲ ਹੀ ਕਰਾਂਗੇ। ਤੇ ਚਾਹ ਨਹੀਂ ਬਣਾਈ? ਚਾਹ ਬਣਾਉਂਦੇ ਹਾਂ ਨਾਲ। ਤੇ ਆਪਾਂ ਨਾਸ਼ਤਾ ਕਰਕੇ ਥੋੜ੍ਹੀ ਦੇਰ ਬਾਅਦ ਤੁਹਾਨੂੰ ਮਿਲਦੇ ਹਾਂ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਹਾਂਜੀ, ਫਿਰ ਮੈਂ ਕੱਢ ਕੇ ਪਾ ਲਈਆਂ ਚੂੜੀਆਂ। ਇਹ ਲਿੱਤੀਆਂ ਸੀਗੀਆਂ ਮੈਂ ਸਾਵਣ ਦੇ ਮਹੀਨੇ 'ਚ, ਕਿਉਂਕਿ ਫਿਰ ਅਸੀਂ ਵਿਆਹ 'ਤੇ ਜਾਣਾ ਸੀਗਾ, ਫਿਰ ਮੈਂ ਉਤਾਰ ਕੇ ਰੱਖਤੀਆਂ ਸੀਗੀਆਂ। ਤੇ ਅੱਜ ਫਿਰ ਮੈਨੂੰ ਯਾਦ ਆਇਆ, ਮੈਂ ਕਿਹਾ ਮੇਰੇ ਤਾਂ ਹੱਥਾਂ ਵਿੱਚ ਕੁਛ ਹੈ ਹੀ ਨਹੀਂ। ਤੇ ਜੇ ਮੈਂ ਮੈਟਲ ਦੀਆਂ ਪਾਉਂਦੀ ਹਾਂ ਨਾ, ਮੇਰੇ ਸਾਰੇ ਰੈਸ਼ਿਜ਼ ਹੋ ਗਏ ਸੀ, ਦਾਣੇ ਦਾਣੇ ਹੋ ਗਏ ਸੀਗੇ ਬਾਂਹ 'ਤੇ, ਹੁਣ ਬਹੁਤ ਮੁਸ਼ਕਿਲ ਠੀਕ ਹੋਏ ਆ। ਤੇ ਕੱਚ ਦੀਆਂ ਨਾਲ ਨਹੀਂ ਕੁਛ ਹੁੰਦਾ ਗਾ। ਇਹ ਮੈਂ ਪਾ ਲਈਆਂ ਤੇ ਮੈਨੂੰ ਦੱਸਿਓ ਕਿਵੇਂ ਲੱਗ ਰਹੀਆਂ। ਮੇਰੇ ਸੂਟ ਨਾਲ ਵੀ ਵੈਸੇ ਮੈਚ ਕਰ ਗਈਆਂ। ਤੇ ਦੱਸੋ ਕਿਵੇਂ ਲੱਗ ਰਹੀਆਂ, ਸੋਹਣੀਆਂ ਲੱਗ ਰਹੀਆਂ ਨਾ? ਚਲੋ ਹੁਣ ਆਪਾਂ ਕਰਦੇ ਹਾਂ ਥੋੜ੍ਹੀ ਦੇਰ ਰੈਸਟ। ਬਾਰਿਸ਼ ਵੈਸੇ ਅੱਜ ਰੁਕ ਗਈ, ਧੁੱਪ ਵੀ ਨਿਕਲੇ, ਕੱਪੜੇ ਸੁੱਕ ਜਾਣਗੇ ਅੱਜ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ, ਆਪਾਂ ਮਿਲਦੇ ਤੁਹਾਨੂੰ ਥੋੜ੍ਹੀ ਦੇਰ 'ਚ। ਹਾਂਜੀ, ਫੇਰ ਆ ਗਏ ਸੀਗੇ ਸ਼ਰਮਾ ਜੀ ਘਰੇ ਤੇ ਲੈ ਆਏ ਸੀਗੇ ਨਾਈਟ ਸੂਟ, ਜੋ ਕਿ ਮੈਂ ਸੀਣਾ ਦਿੱਤਾ ਹੋਇਆ ਸੀਗਾ, ਪਰ ਇਹ ਲੱਗ ਨਹੀਂ ਰਿਹਾ ਕਿ ਸੀਤਾ ਹੋਇਆ, ਬਿਲਕੁਲ ਐਂ ਲੱਗ ਰਿਹਾ ਜਿਵੇਂ ਰੈਡੀਮੇਡ ਹੁੰਦਾ ਆ। ਦੇਖੋ, ਬਿਲਕੁਲ ਵੀ ਇਹ ਨਹੀਂ ਲੱਗ ਰਿਹਾ ਕਿ ਸਿਲਾਇਆ ਹੋਇਆ ਆ। ਫਿਨਿਸ਼ਿੰਗ ਦੇਖੋ, ਸਿਲਾਈ ਦੀ ਫਿਨਿਸ਼ਿੰਗ ਦੇਖੋ ਕਿੰਨੀ ਵਧੀਆ ਆ। ਬਿਲਕੁਲ ਨਹੀਂ ਲੱਗ ਰਿਹਾ ਹਨਾ, ਬਿਲਕੁਲ ਐਂ ਲੱਗ ਰਿਹਾ ਕਿ ਰੈਡੀਮੇਡ ਹੁੰਦਾ, ਇਹਦੇ ਤੋਂ ਹੀ ਸਵਾਇਆ ਕਰਾਂਗੇ। ਦੇਖੋ, ਤੁਸੀਂ ਵੀ ਸਾਰੇ ਕਮੈਂਟ ਕਰਕੇ ਦੱਸੋ ਕਿ ਇਹ ਸਿਲਾਇਆ ਹੋਇਆ ਲੱਗ ਰਿਹਾ, ਬਿਲਕੁਲ ਰੈਡੀਮੇਡ ਲੱਗ ਰਿਹਾ ਆ।
ਨਾਈਟ ਸੂਟ ਸਟਿਚ ਕਰਵਾਇਆ ਆ। ਚਲੋ ਆਪਾਂ ਇਹਨੂੰ ਟਰਾਈ ਕਰਕੇ ਦਿਖਾਉਂਦੇ ਹਾਂ। ਗੁੜੀਆ ਦਾ ਆ, ਮੇਰਾ ਨਹੀਂ। ਟਰਾਈ ਕਰਕੇ ਦੇਖਦੀ ਆ, ਵੈਸੇ ਸੋਹਣਾ ਸੀਤਾ ਆ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਆਪਾਂ ਸ਼ਰਮਾ ਜੀ ਨੂੰ ਦੇ ਦਈਏ ਚਾਹ ਪਾਣੀ ਤੇ ਫਿਰ ਤੁਹਾਨੂੰ ਮਿਲਦੇ ਹਾਂ ਥੋੜ੍ਹੀ ਦੇਰ 'ਚ। ਇਹ ਅੱਜ ਇੱਕ ਵਾਰੀ ਪਿਟਿਆ ਤੇ ਇੱਕ ਵਾਰੀ ਕੀ ਕਹਿੰਦੇ ਇਹਦੇ ਸੱਟ ਲੱਗ ਗਈ। ਉਹਨੇ ਇਹਨੂੰ ਬਾਥਰੂਮ 'ਚ ਧੱਕਾ ਮਾਰਿਆ।
ਸਾਰੇ ਵਧਾਈਆਂ।
ਪਰੀ ਨੇ। ਪਰੀ ਨੇ ਇਹਨੂੰ ਮਾਰਿਆ, ਫਿਰ ਮੈਂ ਪਰੀ ਦੇ ਮਾਰਿਆ।
ਆਏ ਹਾਏ, ਇਹ ਕੰਮ ਗਲਤ ਕੀਤਾ।
ਪਤਾ ਉਹਦੇ ਕੰਨ ਛਿੱਲਿਆ ਗਾ, ਦੇਖੋ ਉਹਦਾ ਕੰਨ ਵੇਖੋ।
ਫਿਰ ਕੀ ਹੋਇਆ?
ਇਹਨੇ ਨਾ ਭੱਜੀ ਆਈ, ਭੱਜੀ ਆਈ ਉਹ ਹੈ, ਬਾਥਰੂਮ ਨੂੰ ਚ ਨਾ ਦਰਵਾਜ਼ੇ ਨੂੰ ਧੱਕਾ ਮਾਰਿਆ, ਦਰਵਾਜ਼ਾ ਲੱਗਾ ਇਹਦੇ ਕੰਨ ਤੇ।
ਫਿਰ ਟੀਕਾ ਲਵਾ ਇਹਦੇ।
ਹੈਂ?
ਫਿਰ ਟੀਕਾ
ਤੇ ਫਿਰ ਮੈਂ ਕਿਹਾ ਤੈਨੂੰ ਦਿਖਦਾ ਨਹੀਂ, ਤੂੰ ਉਹਦੇ ਮਾਰਨ ਗਈ ਆ, ਬਾਹਰ ਆਏ ਦੇ ਮਾਰ ਲੈਂਦੀ। ਤੇ ਇਹਦੇ ਲੱਗ ਗਈ, ਰੋਣ ਲੱਗ ਗਿਆ, ਫਿਰ ਉਹਦੇ ਲੱਗੀਆਂ।
ਫਿਰ ਟੀਕਾ ਲਵਾ ਕੇ ਲਿਆ।
ਮੈਂ ਕਿਹਾ ਅੱਜ ਤੇਰੀ ਬਿੱਟੋ ਰਾਣੀ ਦੀ ਰੀਲ ਬਣਾਉਂਗੀ।
ਐਵੇਂ ਬਿੱਟੋ ਰਾਣੀ ਰੀਲ, ਗਲਤੀ ਤੁਸੀਂ ਕਰੋ।
ਉਹ ਅੰਦਰ ਬੈਠੀ ਆ, ਖੁੰਝੇ ਲਾਤੀ।
ਯਾਰ, ਤੁਹਾਨੂੰ ਮੈਂ ਦੱਸਦਾ ਬਿੱਟੋ।
ਬਿੱਟੋ ਰਾਣੀ ਖੁੰਝੇ ਲਾਤੀ ਅੱਜ।
ਮੈਂ ਆਂਦੇ ਨੇ ਤਾਂ ਹੀ ਪੁੱਛਿਆ ਮੇਰੀ ਬਿੱਟੋ ਕਿੱਥੇ ਹੈ।
ਖੁੰਝੇ ਲਾਈ ਅੱਜ।
ਓ ਮੇਰੀ ਬਿੱਟੋ ਰਾਣੀ।
ਖੁਸਕੀ ਨਹੀਂ ਨਾ, ਐਂ ਇਹਨਾਂ ਦੀ ਰੀਲ ਬਣਾਊਂ ਜਦੋਂ ਛੁੱਟੀ ਮਾਰਿਆ ਕਰਨਗੇ ਘਰੇ।
ਐ ਬਈ ਬਿੱਟੋ।
ਹੁਣ ਇਹਨਾਂ ਨੂੰ ਪੁੱਛ ਘਰੇ ਰਹਿਣਾ।
ਨਾ, ਮੈਂ ਤਾਂ ਸਕੂਲ।
ਸਵੇਰ ਦੀ 10-11 ਵਜੇ ਦੀ ਅੰਦਰ ਲਾਈ ਸੀ।
ਹਾਏ ਦੱਸ, ਤੁਹਾਨੂੰ ਸ਼ਰਮ ਨਹੀਂ ਹੈਗੀ?
ਨਾ, ਇਹਨਾਂ ਨੂੰ ਕੋਈ ਸ਼ਰਮ ਨਹੀਂ ਆਉਂਦੀ ਮੈਨੂੰ ਤੰਗ ਕਰਦੇ?
ਕਲਾਸ ਲਾ ਦੇਣੀ ਮੇਰੀ ਬਿੱਟੋ।
ਨਹੀਂ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਮੈਨੂੰ ਤੰਗ ਕਰਦਿਆਂ ਨੂੰ, ਕੰਮ ਨਹੀਂ ਕਰਨ ਦਿੰਦੇ।
ਓ ਮੇਰੇ ਬਿੱਟੋ।
ਜੀ, ਅੱਜ ਹੈਗਾ ਮੰਗਲਵਾਰ ਤੇ ਆਪਾਂ ਚੱਲੇ ਹੈਗੇ ਬਾਲਾ ਜੀ ਦੇ ਮੰਦਰ, ਦਰਸ਼ਨ ਕਰਨ ਬਾਲਾ ਜੀ ਦੇ, ਤੇ ਤੁਹਾਨੂੰ ਵੀ ਕਰਵਾਨੇ ਆ। ਆਜੋ ਚੱਲੀਏ।
ਜੈ ਬਾਬੇ ਦੀ।
ਜੈ ਬਾਬੇ ਦੀ। ਹਾਂਜੀ, ਫਿਰ ਆਪਾਂ ਲੈਣ ਆ ਗਏ ਸੀਗੇ ਪ੍ਰਸ਼ਾਦ। ਪ੍ਰਸ਼ਾਦ ਲੈ ਕੇ ਆਪਾਂ ਚੱਲੇ ਹੈਗੇ ਆ ਮੰਦਿਰ। ਜੀ, ਪਹੁੰਚ ਗਏ ਆਪਾਂ ਮੰਦਿਰ ਬਾਲਾ ਜੀ ਧਾਮ। ਆਹ ਕੀ ਰਾਮਲੀਲਾ ਦਾ ਲਗਾ ਰੱਖਿਆ? ਹੁਣੇ ਹੀ ਲਗਾਤਾ ਰਾਮਲੀਲਾ ਦਾ?
19 ਤਰੀਕ ਤੋਂ ਸ਼ੁਰੂ ਹੋਇਆ।
19 ਤਰੀਕ ਤੋਂ ਰਾਮਲੀਲਾ।
19 ਤਰੀਕ ਤੋਂ 3 ਅਕਤੂਬਰ ਤੱਕ।
ਅੱਛਾ। ਜੈ ਹੋ ਦੁਰਗਾ ਮਾਂ, ਜੈ ਹੋ ਕੁਲਦੇਵੀ, ਜੈ ਹੋ ਕੁਲਦੇਵੀ, ਜੈ ਹੋ ਮਹਾਮਾਈ, ਕਿਰਪਾ ਕਰਨਾ। ਜੈ ਹੋ, ਜੈ ਹੋ ਰਾਧਾ ਕ੍ਰਿਸ਼ਨ ਜੀ, ਜੈ ਹੋ ਲੱਡੂ ਗੋਪਾਲ ਕੀ। ਜੈ ਹੋ ਲਕਸ਼ਮੀ ਨਾਰਾਇਣ ਕੀ ਜੈ। ਜੈ ਹੋ ਬਾਲਾ ਜੀ ਮਹਾਰਾਜ ਕੀ ਜੈ।
ਜੈ ਹੋ ਭੋਲੇਨਾਥ। ਜੈ ਹੋ ਭੋਲੇਨਾਥ। ਜੈ ਹੋ ਭੋਲੇਨਾਥ। ਓਮ ਨਮः ਸ਼ਿਵਾਯ, ਓਮ ਨਮः ਸ਼ਿਵਾਯ, ਓਮ ਨਮः।
ਬਸ।
ਹਾਂਜੀ, ਫੇਰ ਲੈਣ ਆ ਗਏ ਸੀਗੇ ਆਪਾਂ mommos, ਦਿੱਲੀ ਕੇ ਸਪੈਸ਼ਲ ਪਨੀਰ mommos। ਇੱਥੇ ਵੈਜ ਵੀ ਮਿਲਦੇ ਆ, ਪਨੀਰ ਵਾਲੇ ਵੀ ਮਿਲਦੇ ਆ ਤੇ ਉਹ ਸੋਇਆਬੀਨ ਵਾਲੇ ਵੀ ਮਿਲਦੇ ਆ। ਮੈਂ ਸੋਇਆ ਵਾਲੇ ਕਰਵਾਏ, ਉਹ ਜ਼ਿਆਦਾ ਵਧੀਆ ਲੱਗਦੇ ਹੈਗੇ ਆ।
KFC role का क्या मतलब होता है?
कुरकुरे टाइप में, क्रंची टाइप में, कुरकुरे टाइप।
अच्छा, मैंने सोचा था ये चिकन वाला होता है।
ओनली वेजिटेबल है सारा।
ਫਰਾਈਡ ਵਾਲੇ ਕਰਵਾਏ ਨੇ, ਫਰਾਈਡ ਜ਼ਿਆਦਾ ਵਧੀਆ ਲੱਗਦੇ ਨੇ। चटनी ना बहुत अच्छी लगती है, चटनी बहुत अच्छी बनाते हो।
एक हैंडल वाला दे दो।
ਹਾਂਜੀ, ਲੈ ਲਏ ਹੈਗੇ mommos.
ਮੀਂਹ ਆਇਆ ਸੀ
ਚੱਲਦੇ ਹੁਣ ਘਰੇ।
ਮੀਂਹ ਆਇਆ ਸੀ 1 ਘੰਟਾ ਪਹਿਲੇ।
ਹਾਂਜੀ, ਆਪਾਂ ਆ ਗਏ ਸੀਗੇ ਘਰੇ, mommos ਲੈ ਆਏ ਆ, ਫਰਾਈਡ ਵਾਲੇ ਲੈ ਕੇ ਆਏ ਆ। ਕਿ ਅੱਜ ਗੁੜੀਆ ਗੁੱਸੇ ਹੋ ਗਈ, ਕਹਿੰਦੀ ਕਿ mommos ਖਾਣੇ ਆ। Mommos ਦੀ ਜਿਹੜੀ ਚਟਨੀ ਹੁੰਦੀ ਆ ਨਾ, ਇਹ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਕਿਹਨੂੰ ਕਿਹਨੂੰ mommos ਪਸੰਦ ਆ? ਇਹ ਆਏ ਹੈਗੇ ਆ, ਇਹ ਹੈਗੇ ਆ ਵਾਲੇ, ਦਿਖਾਨੀ ਆ ਤੁਹਾਨੂੰ ਖੋਲ ਕੇ। ਇਹ ਕੀ ਕਹਿੰਦੇ ਇਹਨੂੰ? ਸੋਇਆਬੀਨ। ਸੋਇਆਬੀਨ ਵਾਲੇ ਹੈਗੇ ਆ 50 ਦੇ 12। ਆ ਜਾ ਪਰੀ, ਖਾਣੇ ਖਾ ਕੇ ਦੇਖਦੇ ਕਿੱਦਾਂ ਦੇ ਆ। ਵੈਸੇ ਮੈਂ ਤਾਂ ਪਹਿਲੀ ਵਾਰ ਲਿੱਤੇ ਆ। ਬਹੁਤ ਟੇਸਟੀ ਆ। ਆ ਜਾਓ ਗਾਇਸ, ਤੁਸੀਂ ਵੀ ਖਾ ਲਓ। ਫਿਰ ਇਹ ਨਾ ਕਹੋ Meena ਨੇ ਪੁੱਛਿਆ ਨਹੀਂ। Very nice.
ਬੋਲੋ।
ਉਹ ਟਾਰਚ ਜਗਾ ਦੀ।
ਜਗਾਤੀ।
ਜਗੀ ਨਹੀਂ ਸੁਣ ਰਹੀ। ਹਾਂਜੀ, ਡਿਨਰ ਦਾ ਹੋ ਗਿਆ ਸੀਗਾ ਟਾਈਮ ਤੇ ਆਪਾਂ ਬਣਾ ਲਈ ਹੈਗੀ ਪਾਪੜ ਦੀ ਸਬਜ਼ੀ। ਦੇਖੋ, ਚੰਗੀ ਤਰ੍ਹਾਂ ਦਿਖਾ। ਆਹ ਦੇਖੋ, ਇਹਨੂੰ ਕਹਿੰਦੇ ਰਾਜਸਥਾਨੀ ਸਬਜ਼ੀ। ਖਾਧੀ ਹੈ ਕਿਸੇ ਨੇ? ਮੈਨੂੰ ਨਹੀਂ ਲੱਗਦਾ ਕਿਸੇ ਨੇ ਟਰਾਈ ਕੀਤੀ ਹੋਣੀ। ਇਹ ਸ਼ਰਮਾ ਜੀ ਦੀ ਨਾ ਫੇਵਰੇਟ ਆ। ਕਹਿੰਦੇ ਅੱਜ ਪਾਪੜ ਦੀ ਸਬਜ਼ੀ ਬਣਾ, ਰਾਜਸਥਾਨੀ ਸਬਜ਼ੀ ਬਣਾ। ਖਾ ਕੇ ਦੇਖੋ ਕਿੱਦਾਂ ਦੀ ਆ।
ਬਹੁਤ ਵਧੀਆ ਹੈ, ਬਹੁਤ ਟੇਸਟੀ ਹੈ, ਮੈਂ ਹੁਣੇ ਖਾਧੀ ਹੈ।
Very nice. ਹਾਂਜੀ, ਰੋਟੀ ਪਾਣੀ ਵੀ ਹੋ ਗਿਆ ਆ ਤੇ mommos ਵੀ ਅਸੀਂ ਖਾ ਲਏ। mommos ਬਹੁਤ ਟੇਸਟੀ ਸੀਗਾ। ਇੰਜ ਤੇ ਮੇਰਾ ਘਰ ਵਾਲਾ ਬਹੁਤ ਚੰਗਾ ਆ। ਕੀ ਹੋਇਆ?
ਬਨੈਣ ਫਟੀ ਆ ਗਈ।
ਕੋਈ ਗੱਲ ਨਹੀਂ, ਫਿਰ ਕੀ ਹੋਇਆ, ਆਪਣੇ ਘਰੇ ਸਾਰੇ ਐਵੇਂ ਬੈਠਦੇ ਆ, ਕੋਈ ਚੱਕਰ ਨਹੀਂਗਾ। ਦਿਲ ਸਾਫ਼ ਹੋਣਾ ਚਾਹੀਦਾ ਬੰਦੇ ਦੇ, ਕੱਪੜੇ ਜਿੰਨੇ ਮਰਜ਼ੀ ਫਟੇ ਹੋਣ, ਕੋਈ ਚੱਕਰ ਨਹੀਂ। mommos ਵੀ ਅਸੀਂ ਖਾ ਲਏ ਆ।
ਗਰੀਬ ਆਦਮੀ।
ਰੋਟੀ ਵੀ ਅਸੀਂ ਖਾ ਲਈ। ਰੋਟੀ ਜੀ ਅਸੀਂ ਬਣਾਈ ਸੀ ਅੱਜ ਰਾਜਸਥਾਨੀ ਪਾਪੜਾਂ ਦੀ ਸਬਜ਼ੀ। ਤੇ ਕਿੰਦੇ ਕਿੰਨੇ ਬਣਾਈ ਹੈ ਤੇ ਕਿੰਨੇ ਕਿੰਨੇ ਹਾਲੇ ਤੱਕ ਨਹੀਂ ਬਣਾਈ, ਸਾਰੇ ਜਣੇ ਟਰਾਈ ਜ਼ਰੂਰ ਕਰਿਓ। ਤੇ ਸਾਡਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਇਹ ਵੀ ਦੱਸਿਓ। ਤੇ ਸਾਨੂੰ ਸਪੋਰਟ ਜ਼ਰੂਰ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਤੇ ਮਿਲਦੇ ਆ ਨਵੇਂ ਸਵੇਰ ਨਵੇਂ ਵਲੌਗ ਦੇ ਨਾਲ। ਬਾਏ ਬਾਏ, ਗੁੱਡ ਨਾਈਟ, ਜੈ ਸ਼੍ਰੀ ਸ਼ਾਮ।